ਬੱਚੇ ਦਾ ਪੇਪਰ ਰਿਜ਼ਲਟ ਆਇਆ ਚਾਰ ਵਜੇ ਜੀ। ਰਿਜ਼ਲਟ ਆਉਣ ਤੋਂ ਬਾਅਦ ਸਰ ਪੂਰਾ ਆਪਣੇ ਫਰੰਟ ਸਾਈਕਲ ਨਾਲ ਘੁੰਮਦਾ ਰਿਹਾ ਜੀ। ਰਾਤ ਗਿਆਰਾਂ ਦਸ ਵਜੇ ਤੱਕ ਪਿੰਡ ਦੇ ਵਿੱਚ ਘੁੰਮਦਾ ਰਿਹਾ ਜੀ। ਛੱਤ ਤੇ ਗਿਆ, ਉੱਪਰ ਜਾ ਕੇ ਢਾਈ, ਹੁਣ ਟਾਈਮ ਦੀ ਨਹੀਂ ਪਤਾ ਜੀ, ਚਾਰ ਵਜੇ ਪੰਜ ਵਜੇ ਜਾ ਕੇ ਉੱਪਰ ਫਾਹਾ ਲੈ ਲਿਆ ਜੀ।
ਉਹਦਾ ਨਾਮ ਕੀ ਸੀਗਾ ਮੁੰਡੇ ਦਾ? ਕਿਸ ਕਲਾਸ 'ਚ ਪੜ੍ਹਦਾ?
ਜਰਨੈਲ ਸਿੰਘ ਨਾਮ ਸੀ। ਉਹ ਪਲੱਸ ਟੂ ਜੀ।
ਪਲੱਸ ਟੂ ਦੇ ਵਿੱਚ।
ਤੇ ਹੁਣ ਉਹ ਬਾਹਰ ਸੀਗੇ ਜੀ, ਉਹ ਹੈ ਨਹੀਂ ਸੀ ਘਰੇ, ਆਪ ਫੈਮਿਲੀ ਅੰਦਰ ਘਰੇ ਪਿਆ ਸੀ।
ਬਹੁਤ ਵਧੀਆ ਪਰਿਵਾਰ।
ਬਹੁਤ ਵਧੀਆ ਪਰਿਵਾਰ, ਕੋਈ ਇਦਾਂ ਦੀ ਗੱਲਬਾਤ ਨਹੀਂ। ਉਹਨੇ ਕੋਈ ਰਿਜ਼ਲਟ ਦਾ ਕੋਈ ਮਨ ਤੇ ਲਾ ਗਿਆ ਜੀ, ਉਹਨੇ ਕੀ ਸੋਚਿਆ ਬਾਰੇ।
ਸਰ ਬਹੁਤ ਮਾੜਾ ਕੰਮ ਕਰ ਲਿਆ। ਕੋਈ ਨਹੀਂ, ਪਰਚੇ ਪੇਪਰ ਹੋਇਆ ਸੀ ਸਰ, ਪਾਸ ਹੋ ਜਾਣੇ, ਅਗਲੀ ਵਾਰੀ ਪਾਸ ਹੋ ਜਾਂਦਾ। ਤੇ ਸਰ ਜੀ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ ਸਰ। ਸਰ ਜੀ ਮੰਗ ਹੁਣ ਕੀ ਕਰਨੀ, ਜਿਹੜਾ ਚੱਲ ਗਿਆ ਹੁਣ ਸਰ ਜੀ। ਅਸੀਂ ਕਹਿੰਦੇ ਹਾਂ, ਗਰੀਬ ਬਹੁਤ ਬੱਚੇ ਸੀ, ਜਿਹਨਾਂ ਦੀ ਮਦਦ ਕੀਤੀ ਜਾਵੇ ਸਰ। ਮੇਰੀ ਸਾਲੀ ਦਾ ਬੇਟਾ ਸੀ।
ਇਹ ਪਲੱਸ ਟੂ ਦੇ ਵਿੱਚੋਂ ਪੇਪਰ ਨੰਬਰ ਘੱਟ ਆਏ ਸੀਗੇ, ਫੇਲ ਹੋ ਗਏ ਸੀ ਕਿਤੇ, ਉਹਦੇ ਕਰਕੇ ਇਹਨੇ ਸੁਸਾਈਡ ਕਰ ਲਿਆ। ਇਹਦਾ ਪੇਪਰ ਇਹਨਾਂ ਨੇ ਨਾ ਰਿਜ਼ਲਟ ਆਇਆ ਜਦੋਂ ਇਹਨੂੰ ਪਤਾ ਲੱਗਿਆ, ਉਦੋਂ ਬਾਅਦ ਇਹਨੇ ਸੁਸਾਈਡ ਕਰ ਲਿਆ ਸਵੇਰੇ ਪੰਦਰਾਂ ਦੇ ਵਿੱਚ।
ਤੇ ਸਰ ਆਪ ਜੀ ਨੂੰ ਕਿੱਦਾਂ ਇਨਫੋਰਮੇਸ਼ਨ ਆਉਂਦੀ?
ਸਾਨੂੰ ਤਾਂ ਡੀਐਮਸੀ 'ਚ ਆਇਆ ਸੀ, ਡੀਐਮਸੀ ਦੇ ਵਿੱਚ ਐਮਐਲਆਰ ਗਈ ਆ ਥਾਣੇ ਚੌਂਕੀ ਵਾਲਿਆਂ ਨੇ ਦੱਸਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲਾਡੋਵਾਲ ਤੋਂ ਇੱਕ ਮਾਮਲਾ ਬੜਾ ਮੰਦਭਾਗੀ ਘਟਨਾ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਦੱਸਦੇ ਕਿ ਤਿੰਨ ਸਬਜੈਕਟਾਂ ਦੇ ਵਿੱਚ ਫੇਲ ਹੋਣ ਤੋਂ ਬਾਅਦ ਇੱਕ ਨੌਜਵਾਨ ਨੇ ਆਪਣੀ ਜੀਵਨ ਲੀਲਾ ਜਿਹੜੀ ਆ ਸਮਾਪਤ ਕਰ ਲਈ ਹੈ। ਦੱਸਦੀ ਹੈ ਪਰਿਵਾਰ ਸਾਡੇ ਨਾਲ ਮੌਜੂਦ ਆ। ਦੱਸਦੀ ਹੈ ਕਿ ਪੇਪਰ ਹੋਏ ਸੀਗੇ ਤਾਂ ਉਸ ਤੋਂ ਬਾਅਦ ਤਿੰਨ ਸਬਜੈਕਟ ਜਿਹੜੇ ਨੇ ਉਹਦੇ ਵਿੱਚ ਉਹ ਫੇਲ ਹੋ ਗਿਆ, ਸੋ ਉਸ ਤੋਂ ਬਾਅਦ ਉਹਨੇ ਜਿਹੜਾ ਸੁਸਾਈਡ ਕਰ ਲਿਆ। ਕਿਤੇ ਨਾ ਕਿਤੇ ਕਿੰਨਾ ਵੱਡਾ ਉਹਦੇ ਵੱਲੋਂ ਕਦਮ ਚੱਕਿਆ ਜਾਂਦਾ। ਪਰਿਵਾਰ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਸੁੱਚਾ ਸਿੰਘ ਜੀ।
ਜੀ, ਕੀ ਹੋਇਆ ਸੀਗਾ?
ਸਰ ਬੱਚੇ ਦਾ ਪੇਪਰ ਰਿਜ਼ਲਟ ਆਇਆ ਚਾਰ ਵਜੇ ਜੀ। ਰਿਜ਼ਲਟ ਆਉਣ ਤੋਂ ਬਾਅਦ ਸਰ ਪੂਰਾ ਆਪਣੇ ਫਰੰਟ ਸਾਈਕਲ ਨਾਲ ਘੁੰਮਦਾ ਰਿਹਾ ਜੀ। ਰਾਤ ਗਿਆਰਾਂ ਦਸ ਵਜੇ ਤੱਕ ਪਿੰਡ ਦੇ ਵਿੱਚ ਘੁੰਮਦਾ ਰਿਹਾ ਜੀ। ਤੇ ਉਸ ਤੋਂ ਬਾਅਦ ਸਰ ਘਰੇ ਜਾ ਕੇ ਰੋਟੀ ਪਾਣੀ ਖਾ ਕੇ ਗਿਆਰਾਂ ਕੁ ਵਜੇ ਆਪਣੀ ਫੈਮਿਲੀ ਨਾਲ ਲੰਮਾ ਪੈ ਗਿਆ ਜੀ। ਰਾਤ ਢਾਈ ਤਿੰਨ ਵਜੇ ਸਰ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਦੋਂ ਉੱਠ ਕੇ ਰੂਮ ਦੇ ਵਿੱਚੋਂ ਛੱਤ ਤੇ ਗਿਆ, ਉੱਪਰ ਜਾ ਕੇ ਢਾਈ, ਹੁਣ ਟਾਈਮ ਦੀ ਨਹੀਂ ਪਤਾ ਜੀ, ਚਾਰ ਵਜੇ ਪੰਜ ਵਜੇ ਜਾ ਕੇ ਉੱਪਰ ਫਾਹਾ ਲੈ ਲਿਆ ਜੀ ਉਹਨਾਂ ਨੇ।
ਉਹਦਾ ਨਾਮ ਕੀ ਸੀਗਾ ਮੁੰਡੇ ਦਾ? ਕਿਸ ਕਲਾਸ 'ਚ ਪੜ੍ਹਦਾ?
ਜਰਨੈਲ ਸਿੰਘ ਨਾਮ ਸੀ। ਉਹ ਪਲੱਸ ਟੂ ਜੀ।
ਪਲੱਸ ਟੂ ਦੇ ਵਿੱਚ।
ਹਾਂਜੀ।
ਤੇ ਪਹਿਲਾਂ ਕਦੇ ਕੋਈ ਗੱਲ ਇਦਾਂ ਦੀ ਹੋਈ ਸੀ ਕਿ ਕੋਈ ਹੋਰ?
ਨਹੀਂ ਨਹੀਂ ਸਰ, ਕਦੀ ਸਰ ਕੋਈ ਕੰਮ ਨਹੀਂ ਸੀਗਾ। ਬੱ- ਬੱਚੇ ਹਜੇ ਬੱਚੇ ਪੜ੍ਹ ਰਹੇ ਸੀਗੇ ਸਰ।
ਬਹੁਤ ਵਧੀਆ ਬੱਚਾ ਸੀ, ਲਾਇਕ ਲਾਇਕ ਬੱਚਾ,
ਵੱਡਾ ਮੁੰਡਾ ਬਸ ਉਹ ਆਈਲੈਟਸ ਕਰ ਰਿਹਾ, ਕੁੜੀ ਮੈਡੀਕਲ ਦੇ ਵਿੱਚ ਨਰਸਿੰਗ ਕੀਤੀ ਕੁੜੀ ਨੇ ਜੀ।
ਜੀ।
ਬ- ਜਿਹੜਾ ਉਹਨਾਂ ਫਾਦਰ ਸਾਹਿਬ ਨੇ ਉਹ ਕ- ਆਪਣੇ ਫੋਰਨ ਤੋਂ ਆਏ ਨੇ, ਉਹਨਾਂ ਦਾ ਥੋੜ੍ਹਾ ਇੱਥੇ ਰਾਜਾ ਸਾਹਿਬ ਗੁਰਦੁਆਰੇ ਡਿਊਟੀ ਕਰਦੇ ਸੀਗੇ ਤੇ ਅਖੰਡ ਪਾਠੀ ਨੇ ਉਹ।
ਜੀ। ਜੀ।
ਤੇ ਹੁਣ ਉਹ ਬਾਹਰ ਸੀਗੇ ਜੀ, ਉਹ ਹੈ ਨਹੀਂ ਸੀ ਘਰੇ, ਆਪ ਫੈਮਿਲੀ ਅੰਦਰ ਘਰੇ ਪਿਆ ਸੀ।
ਬਹੁਤ ਵਧੀਆ ਪਰਿਵਾਰ।
ਬਹੁਤ ਵਧੀਆ ਪਰਿਵਾਰ, ਕੋਈ ਇਦਾਂ ਦੀ ਗੱਲਬਾਤ ਨਹੀਂ। ਉਹਨੇ ਕੋਈ ਰਿਜ਼ਲਟ ਦਾ ਕੋਈ ਮਨ ਤੇ ਲਾ ਗਿਆ ਜੀ, ਉਹਨੇ ਕੀ ਸੋਚਿਆ ਬਾਰੇ ਕੁਛ ਨਹੀਂ ਕਹਿ ਸਕਦੇ ਜੀ।
ਤੁਸੀਂ ਕੌਣ ਲੱਗਦੇ ਹੋ ਉਸ ਮੁੰਡੇ ਦੇ?
ਮੈਂ ਜੀ ਉਹਨਾਂ ਦਾ ਭਤੀਜਾ ਜੀ, ਮੈਂ ਮੇਰਾ ਭਤੀਜਾ ਜੀ।
ਲਾਡੋਵਾਲ ਕਿ ਜੀ, ਲਾਡੋਵਾਲ ਕਿੱਥੇ ਰਹਿੰਦੇ ਸੀਗੇ?
ਚਾਹੜ ਪਿੰਡ ਜੀ।
ਚਾਰ ਪਿੰਡ ਦੇ ਵਿੱਚ।
ਹਾਂਜੀ, ਚਾਹੜ ਪਿੰਡ।
ਮਤਲਬ ਕੀ ਕੀ ਉਮਰ ਕੀ ਸੀਗੀ ਉਹਦੀ?
ਅਠਾਰਾਂ ਸਾਲ ਉਮਰ ਸੀਗੀ, ਅਠਾਰਾਂ ਉੱਨੀ ਸਾਲ।
ਅਠਾਰਾਂ ਸਾਲ ਦੀ ਉਮਰ।
ਹਾਂਜੀ।
ਕੋਈ ਗੱਲਬਾਤ ਉਹਨੇ ਕੀਤੀ ਸੀਗੀ ਕੋਈ ਇਦਾਂ ਦੀ ਕਦੇ ਕੋਈ?
ਨਹੀਂ ਨਹੀਂ, ਕੁਛ ਨਹੀਂ ਕੀਤੀ ਉਹ ਸਰ। ਜਦ ਦਿਨ ਜਦੋਂ ਰਿਜ਼ਲਟ ਆਉਣ ਤੋਂ ਪਹਿਲਾਂ ਸਿਟੀ ਯੂਨੀਵਰਸਿਟੀ ਜਾ ਕੇ ਉਹ ਇਨਫੋਰਮੇਸ਼ਨ ਲੈ ਕੇ ਆਇਆ ਵੀ ਮੈਂ ਕਾਲਜ ਲੱਗਣਾ ਵਾ, ਘਰਦਿਆਂ ਤੋਂ ਪੈਸੇ ਲੈ ਕੇ ਗਿਆ ਜੀ।
ਹੂੰ ਹੂੰ
ਉਹ ਜਦੋਂ ਰਿਜ਼ਲਟ ਆਇਆ ਜੀ, ਰਿਜ਼ਲਟ ਆਉਣ ਤੋਂ ਬਾਅਦ ਉਹਨਾਂ ਨੇ ਸੋ- ਸੋਚਿਆ ਕਿ ਮੈਂ ਫੇਲ ਹੋ ਗਿਆ।
ਹੂੰ
ਉਹਨੇ ਕਿ ਆਪਣੇ ਦਿਮਾਗ 'ਚ ਹੀ ਕੋਈ ਇਹੋ ਜਿਹੀ ਪਲੈਨਿੰਗ ਕਰਕੇ ਉਹਨੇ ਰਾਤ ਨੂੰ ਸੁਸਾਈਡ ਕਰ ਲਿਆ।
ਕੀ ਲੱਗਦਾ ਇਹ ਕਰਨਾ ਸਹੀ ਸੀਗਾ?
ਨਹੀਂ ਸਰ, ਬਿਲਕੁਲ ਗਲਤ ਕਰ ਗਿਆ ਜੀ। ਕੋਈ ਪੇ- ਪੇਪਰ ਦੁਬਾਰਾ ਓਪਨ ਹੋ ਜਾਣਾ ਸੀਗਾ ਜੀ, ਸਾਰਾ ਕੁਝ ਕਰ ਸਕਦੇ ਸੀਗੇ, ਪਰ ਨਹੀਂ ਸਰ, ਇਦਾਂ ਕੁਝ ਵੀ ਨਹੀਂ ਕਰ ਪਾਏ।
ਜੀ। ਜੀ। ਹੂੰ ਬਿਲਕੁਲ। ਅੰਕਲ, ਕੀ ਕਹਿਣਾ ਚਾਹੋਗੇ ਤੁਸੀਂ? ਨਾਲ ਹੀ ਪਿੰਡ ਦੇ ਵਿੱਚ ਰਹਿੰਦੇ ਸੀਗੇ ਕੀ?
ਸਰ ਜੀ ਬਹੁਤ ਹੀ ਦੁੱਖ ਮੇਰਾ, ਮੇਰੀ ਸਿਸਟਰ ਮੇਰੀ ਸਾਲੀ ਹੈ ਜੀ, ਸਾਲੀ ਮੇਰੀ ਦਾ ਲੜਕਾ ਸੀ ਜੀ।
ਜੀ। ਜੀ। ਜੀ।
ਸਰ ਬਹੁਤ ਦੁੱਖ ਲੱਗਿਆ।
ਕਿਤੇ ਨਾ ਕਿਤੇ ਨੌਜਵਾਨ ਮੁੰਡਾ ਸੀਗਾ, ਪੜ੍ਹਾਈ ਕਰਦਾ ਪਿਆ ਸੀਗਾ ਤੇ ਉਸ ਤੋਂ ਬਾਅਦ ਉਹਨੇ ਇਹੋ ਜਿਹਾ ਕਦਮ ਚੱਕਿਆ, ਬੇਖੌਫ ਕਦਮ।
ਬਹੁਤ ਲਾਇਕ ਬੱਚਾ ਸੀ ਭਾਜੀ, ਇੰਨਾ ਲਾਇਕ ਅਸੀਂ ਕਦੀ ਵੇਖਿਆ ਹੀ ਨਹੀਂ ਮੁੰਡਾ। ਜਦੋਂ ਮਿਲਣਾ ਬੜੇ ਪਿਆਰ ਨਾਲ ਹੱਸ ਕੇ ਮਿਲਣਾ ਸਰ। ਉਸਨੇ ਬਹੁਤ ਮਾੜਾ ਕੰਮ ਕਰ ਲਿਆ। ਕੋਈ ਨਹੀਂ, ਪਰਚੇ ਪੇਪਰ ਹੋਇਆ ਸੀ ਸਰ, ਪਾਸ ਹੋ ਜਾਣੇ, ਅਗਲੀ ਵਾਰੀ ਪਾਸ ਹੋ ਜਾਂਦਾ।
ਹੂੰ
ਤੇ ਸਰ ਜੀ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ ਸਾਨੂੰ। ਮੈਂ ਮੈਂ ਉਧਰ ਕਪੂਰਥਲਾ ਡਿਸਟ੍ਰਿਕਟ ਤੋਂ ਆਇਆ ਜੀ, ਮੇਰੀ ਸਾਲੀ ਸੀਗੀ।
ਜੀ। ਹੂੰ
ਮੈਂ ਦੇਖ ਮੈਨੂੰ ਬਹੁਤ ਦੁੱਖ ਲੱਗਾ ਸਰ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਮੈਂ ਸਰ ਜੀ ਮੰਗ ਹੁਣ ਕੀ ਕਰਨੀ, ਜਿਹੜਾ ਚੱਲ ਗਿਆ ਹੁਣ ਸਰ ਜੀ। ਅਸੀਂ ਕਹਿੰਦੇ ਹਾਂ, ਗਰੀਬ ਬਹੁਤ ਬੱਚੇ ਸੀ, ਜਿਹਨਾਂ ਦੀ ਮਦਦ ਕੀਤੀ ਜਾਵੇ ਸਰ। ਮੇਰੀ ਸਾਲੀ ਦਾ ਬੇਟਾ ਸੀ ਸਰ, ਅਠਾਰਾਂ ਸਾਲ ਜੀ। ਸਰ ਸਾਨੂੰ ਤੜਕੇ ਫੋਨ ਗਿਆ ਸੀ ਸਵੇਰੇ। ਹਾਂਜੀ।
ਕਿਸ ਚੀਜ਼ ਤੋਂ ਉਹਨੇ ਫਾਂ ਜਿਹੜਾ ਲਿੱਤਾ ਵਾ?
ਇਹ ਸਰ ਜੀ ਇਹ ਤਿੰਨ ਦੀਆਂ ਕੰਪਾਰਟਮੈਂਟ ਆਈਆਂ ਨੇ ਕੋਈ ਪੜ੍ਹਾਈ ਦੇ ਵਿੱਚੋਂ ਫੇਲ ਹੋਣ ਦੇ ਕਰਕੇ।
ਕਿਸ ਚੀਜ਼ ਤੋਂ ਉਹਨੇ ਮਤਲਬ ਇਦਾਂ ਸੁਸਾਈਡ ਕੀਤਾ? ਕੁਝ ਉਹਦੇ ਰੂਮ ਦੇ ਵਿੱਚ ਕੁਝ ਮਿਲਿਆ ਇਦਾਂ ਦਾ ਸਮਾਨ?
ਨਹੀਂ ਜੀ, ਰੂਮ ਨਹੀਂ ਸੀ ਬਾਹਰ ਉੱਥੇ ਜਿੱਥੇ ਉਹ, ਅ, ਉੱਪਰ ਚੁਬਾਰਾ ਹੈ ਕੋਠੇ ਤੇ ਜੀ, ਉਹ ਚੁਬਾਰੇ ਚੜ੍ਹ ਕੇ ਦੋ ਭਰਾ ਸੀ ਜੀ, ਕੋਠੇ ਚੜ੍ਹ ਕੇ ਤੇ ਇਹਨੇ ਆਪੇ ਹੀ ਉਹ ਜਦੋਂ ਸੌਂ ਗਏ ਨੇ ਗਿਆਰਾਂ ਵਜੇ, ਇਹਨੇ ਚਾਹ ਪੀਤੀ, ਸਾਰਾ ਕੁਝ ਕੀਤਾ, ਚਾਹ ਪਾਣੀ ਛਕ ਕੇ ਉਹ ਕੁਰਕੁਰੇ ਜਿਹੇ ਬਣਾਏ ਨੇ ਮਾਂ ਨੇ, ਉਹ ਛਕ ਕੇ ਸਾਰਾ ਕੁਝ ਕਰਕੇ ਤੇ ਘਰ ਦੇ ਸੌਂ ਗਏ ਨੇ ਸਾਰੇ ਜੀ।
ਜੀ। ਹੂੰ ਹੂੰ ਜੀ।
ਇਹ ਵੀ ਸੌਂ ਗਏ। ਇਹ ਵਿਚਾਰੇ ਪਤਾ ਨਹੀਂ ਕਿਸ ਟਾਈਮ ਇਹਨੇ ਇਹ ਕੰਮ ਕੀਤਾ ਜੀ। ਫਿਰ
ਅੱਜ ਤੋਂ ਪਹਿਲਾਂ ਕਿੰਨੇ ਦਿਨ ਪਹਿਲੇ ਦੀ ਗੱਲ ਹੈ?
ਕੱਲ੍ਹ ਹੀ ਹੋਈ ਕਿ ਤੜਕੇ ਗਿਆਰਾਂ ਵਜੇ ਸੌਂ ਗਏ ਨੇ, ਗਿਆਰਾਂ ਵਜੇ ਤੋਂ ਬਾਅਦ ਜਿਹੜਾ ਜੀ ਇਹਨੇ ਪਤਾ ਨਹੀਂ ਸਾਰੇ ਸੌਂ ਗਏ ਜੀ, ਇਹਨੇ ਆਪ ਉੱਠ ਕੇ ਫਿਰ ਬਾਅਦ ਚ ਉੱਥੇ ਕੋਠੇ ਚੜ੍ਹ ਕੇ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕਿੱਦਾਂ ਨਹੀਂ।
ਹੂੰ ਜੀ, ਬਿਲਕੁਲ ਦੱਸਦੀ ਹੈ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ।
ਹਾਂਜੀ।
ਸੋ ਇੱਕ ਨੌਜਵਾਨ ਮੁੰਡਾ ਜਿਹੜਾ ਅਠਾਰਾਂ ਸਾਲ ਦੀ ਉਹਦੀ ਉਮਰ ਸੀਗੀ, twelfth ਪਲੱਸ ਟੂ ਜਿਹੜਾ ਕਰ ਰਿਹਾ ਸੀਗਾ, ਉਸ ਤੋਂ ਬਾਅਦ ਪਲੱਸ ਟੂ ਜਮਾਤ ਵਿੱਚ ਪੜ੍ਹਦਾ ਸੀਗਾ ਤੇ ਤਿੰਨ ਸਬਜੈਕਟ ਦੇ ਵਿੱਚ ਜਿਹੜਾ ਫੇਲ ਹੋ ਗਿਆ, ਤਾਂ ਉਸ ਤੋਂ ਬਾਅਦ ਤਿੰਨ ਸਬਜੈਕਟ ਦੇ ਵਿੱਚ ਉਹ ਫੇਲ ਹੋਣ ਦੇ ਕਰਕੇ ਉਹਨੇ ਜਿਹੜਾ ਸੁਸਾਈਡ ਕਰ ਲਿਆ। ਦੱਸਦੇ ਪਰਿਵਾਰ ਦੇ ਵਿੱਚ ਅੱਖਾਂ 'ਚ ਸਿਰਫ ਹੰਝੂ ਨਜ਼ਰ ਆ ਰਹੇ ਨੇ। ਹਾਲਾਂਕਿ ਕਿਤੇ ਨਾ ਕਿਤੇ ਕਾਫੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਅਗਰ ਸਬਜੈਕਟ ਵਿੱਚ ਫੇਲ ਹੋ ਗਏ ਤਾਂ ਕਿਤੇ ਨਾ ਕਿਤੇ ਦੁਬਾਰਾ ਪੜ੍ਹਨ ਦਾ ਜਿਹੜਾ ਮੌਕਾ ਵੀ ਮਿਲ ਸਕਦਾ ਸੀਗਾ। ਉਸ ਤੋਂ ਬਾਅਦ ਹਰੇਕ ਬੱਚੇ ਦੇ ਜੀਵਨ ਦੇ ਵਿੱਚ ਇਹੋ ਜਿਹੜਾ ਜਿਹੜਾ ਦੇਖ ਸਕਦੇ ਹੋ ਕਿ ਇਹ ਘਟਨਾ ਜਿਹੜੀ ਵਾਪਰਦੀ ਹੈ, ਕੋਈ ਨਾ ਕੋਈ ਬੱਚਾ ਜਿਹੜਾ ਫੇਲ ਹੁੰਦਾ ਹੈ, ਪਰ ਇਹ ਜਿਹੜਾ ਵੱਡਾ ਕਦਮ ਇਹ ਨਹੀਂ ਚੱਕਿਆ ਜਾ ਸਕਦਾ। ਪਰ ਕਿਤੇ ਨਾ ਕਿਤੇ ਉਸ ਨੌਜਵਾਨ ਨੇ ਜਿਹੜਾ ਕਦਮ ਚੱਕਿਆ ਬੇਖੌਫ, ਪਰਿਵਾਰ ਪਿੱਛੇ ਰੋਂਦਾ ਹੋਇਆ ਸਿਰਫ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਵੀ ਗੱਲਬਾਤ ਕਰਦੇ ਕੀ ਕੁਝ ਪਤਾ ਲੱਗਿਆ, ਕਿਉਂਕਿ ਨੌਜਵਾਨ ਮੁੰਡਾ ਸੀਗਾ, ਸਿੱਖ ਮੁੰਡਾ ਜਿਹਨੇ ਸੁਸਾਈਡ ਕਰ ਲਿਆ। ਦੱਸ ਦਈਏ ਕਿ ਘਰ ਦੇ ਵਿੱਚ ਉਹ ਰਹਿੰਦਾ ਸੀਗਾ, ਉਸ ਤੋਂ ਬਾਅਦ ਉੱਪਰ ਕੋਠੇ ਤੇ ਜਾਂਦਾ, ਉੱਪਰ ਜਿਹੜਾ ਰੂਮ ਹੁੰਦਾ ਉਹਦੇ ਵਿੱਚ ਜਾਂਦਾ। ਉਸ ਤੋਂ ਬਾਅਦ ਤੜਕ ਸਵੇਰੇ ਪਰਿਵਾਰ ਨੂੰ ਪਤਾ ਲੱਗਦਾ ਤੇ ਜਦੋਂ ਪਰਿਵਾਰ ਉੱਪਰ ਜਾਂਦਾ ਤੇ ਦੇਖਦਾ ਹੈ ਕਿ ਉਹਨਾਂ ਦੇ ਮੁੰਡੇ ਦੀ ਜਿਹੜੀ ਹੈ ਜੀਵਨ ਲੀਲਾ ਸਮਾਪਤ ਹੁੰਦੀ ਹੈ। ਸੋ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਇਨਵੈਸਟੀਗੇਸ਼ਨ ਦੌਰਾਨ ਹਲੇ ਤੱਕ ਮਿਲਿਆ, ਕਿ ਉਹਦਾ ਅਸਲ ਕਾਰਨ ਸਿਰਫ ਸਬਜੈਕਟ ਦੇ ਵਿੱਚ ਫੇਲ ਹੋਣਾ ਹੀ ਹੈ ਜਾਂ ਹੋਰ ਕੋਈ ਅਸਲ ਕਾਰਨ ਜਿਹੜਾ ਉਹਦੀ ਮੌਤ ਦਾ ਹੈਗਾ। ਬਿਲਕੁਲ, ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਰਿਵਾਰ ਜਿਹੜਾ ਰੋਂਦਾ ਹੋਇਆ ਨਜ਼ਰ ਆ ਰਿਹਾ। ਸੋ ਡੈੱਡ ਬੋਡੀ ਜਿਹੜੀ ਹੈ ਮੋਰਚਰੀ ਦੇ ਵਿੱਚ ਆਂਦੀ ਹੈ ਤਾਂ ਉਸ ਤੋਂ ਬਾਅਦ ਡੈੱਡ ਬੋਡੀ ਨੂੰ ਜਿਹੜਾ ਲੈ ਕੇ ਜਾਇਆ ਜਾਂਦਾ ਹੈ। ਤਾਂ ਮੌ- ਅ, ਮੌਕੇ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ, ਅ, ਕਿਉਂਕਿ ਲਾਡੋਵਾਲ ਦਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਲਾਡੋਵਾਲ ਦੇ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹ ਪਰਿਵਾਰ। ਸੋ ਦੱਸ ਦਈਏ ਪਰਿਵਾਰ ਦੇ ਵਿੱਚ ਅ, ਕਿਤੇ ਨਾ ਕਿਤੇ ਜਿਹੜੇ ਹੋਰ ਵੀ ਭੈਣ ਭਰਾ ਸੀਗੇ ਉਹ ਵੀ ਪੜ੍ਹਦੇ ਸੀਗੇ। ਪਰਿਵਾਰ ਨਾਲ ਜਦੋਂ ਗੱਲ ਕਰਦੇ ਆ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੁੰਡਾ ਬਹੁਤ ਹੀ ਸਾਊ ਸੀਗਾ, ਸੋ ਉਹਦੇ ਵੱਲੋਂ ਜਿਹੜੀ ਹੈ ਪੜ੍ਹਾਈ ਕੀਤੀ ਜਾਂਦੀ ਸੀਗੀ, ਵਧੀਆ ਪੜ੍ਹਾਈ ਸੀਗੀ ਉਹਦੀ। ਤੇ ਉਸ ਤੋਂ ਬਾਅਦ ਅ, ਜਿਹੜੀ ਹੈ ਉਹ ਤਿੰਨ ਅ, ਕਲ- ਅ, ਜਿਹੜਾ ਤਿੰਨ ਸਬਜੈਕਟ ਦੇ ਵਿੱਚ ਫੇਲ ਹੁੰਦਾ ਤਾਂ ਉਸ ਤੋਂ ਬਾਅਦ ਉਹ ਜਿਹੜਾ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਸੋ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ, ਆਖਿਰ ਅ, ਤਿੰਨ ਸਬਜੈਕਟ ਦੇ ਵਿੱਚ ਫੇਲ ਹੋਣ ਕਰਕੇ ਨੌਜਵਾਨ ਨੇ ਇੰਨਾ ਵੱਡਾ ਜਿਹੜਾ ਬੇਖੌਫ ਕਦਮ ਚੱਕਿਆ। ਸੋ ਪੁਲਿਸ ਅਧਿਕਾਰੀ ਜਿਹੜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੋ ਕੀ ਕੁਝ ਹੋਇਆ ਸੀਗਾ ਤੇ ਹਲੇ ਤੱਕ ਕੀ ਕੁਝ ਪਤਾ ਲੱਗਿਆ, ਕਿਉਂਕਿ ਇੱਕ ਪਾਸੇ ਨੌਜਵਾਨ ਨੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕੀਤੀ। ਸਰ ਅ, ਸਰ ਹੋਇਆ ਕੀ ਸੀਗਾ? ਅ, ਬਿਲਕੁਲ, ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੀ ਹੈ ਆਪਣੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਅ, ਗੱਲਬਾਤ ਕਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਅ, ਕਿਉਂਕਿ ਇੱਕ ਪਾਸੇ ਨੌਜਵਾਨ ਦੀ ਅਗਰ ਗੱਲ ਕਰੀਏ ਤਾਂ ਨੌਜਵਾਨ ਦੀ ਉਮਰ ਜਿਹੜੀ ਅਠਾਰਾਂ ਸਾਲ ਸੀ, ਅਠਾਰਾਂ ਸਾਲ ਉਮਰ ਹੋਣ ਤੋਂ ਬਾਅਦ ਉਹਨੇ ਜਿਹੜਾ ਕਿੰਨਾ ਬੇਖੌਫ ਜਿਹੜਾ ਕਦਮ ਚੱਕਿਆ। ਸੋ ਕਿਤੇ ਨਾ ਕਿਤੇ ਅ, ਵੱਡਾ ਸਵਾਲ ਖੜਾ ਹੁੰਦਾ ਹੈ। ਸੋ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਦੇ। ਸਰ, ਹੋਇਆ ਕੀ ਸੀਗਾ, ਕਿ ਨਾਮ ਕੀ ਸੀਗਾ ਸਰ? ਜੀ ਬਿਲਕੁਲ ਸਰ, ਹੋਇਆ ਕੀ ਸੀਗਾ, ਨੌਜਵਾਨ ਨੇ ਜਿਹੜਾ ਸੁਸਾਈਡ ਕੀਤਾ, ਕੀ ਮਾਮਲਾ ਕੀ ਸੀ ਪੂਰਾ?
ਇਹ ਪਲੱਸ ਟੂ ਦੇ ਵਿੱਚ ਉਹ ਪੇਪਰ ਨੰਬਰ ਘੱਟ ਆਏ ਸੀਗੇ, ਫੇਲ ਹੋ ਗਏ ਸੀ ਕਿਤੇ, ਉਹਦੇ ਕਰਕੇ ਇਹਨੇ ਸੁਸਾਈਡ ਕਰ ਲਿਆ ਬਸ।
ਹੂੰ ਤੇ ਅ, ਪਰਿਵਾਰ ਵਾਲੇ ਕਹਿੰਦੇ ਤਿੰਨ ਸਬਜੈਕਟ ਵਿੱਚ ਫੇਲ ਆਂਦਾ, ਉਸ ਤੋਂ ਬਾਅਦ ਇਹਨੇ ਸੁਸਾਈਡ ਕੀਤਾ। ਇਹ ਕਿੱਦਾਂ ਪਤਾ ਲੱਗਦਾ ਸਰ, ਕਿੱਦਾਂ ਇਨਫੋਰਮੇਸ਼ਨ ਆਉਂਦੀ ਹੈ?
ਇਹਦਾ ਪੇਪਰ ਇਹਨਾਂ ਨੇ ਰਿਜ਼ਲਟ ਆਇਆ ਜਦੋਂ ਇਹਨੂੰ ਪਤਾ ਲੱਗਿਆ, ਉਦੋਂ ਬਾਅਦ ਇਹਨੇ ਸੁਸਾਈਡ ਕਰ ਲਿਆ ਸਵੇਰੇ ਪੰਦਰਾਂ ਦੇ।
ਤੇ ਸਰ ਆਪ ਜੀ ਨੂੰ ਕਿੱਦਾਂ ਇਨਫੋਰਮੇਸ਼ਨ ਆਉਂਦੀ ਹੈ?
ਸਾਨੂੰ ਤਾਂ ਡੀਐਮਸੀ 'ਚ ਆਇਆ ਸੀ, ਡੀਐਮਸੀ ਦੇ ਵਿੱਚ ਐਮਐਲਆਰ ਗਈ ਆ ਸਾਨੂੰ ਥਾਣੇ ਚੌਂਕੀ ਵਾਲਿਆਂ ਨੇ ਦੱਸਿਆ।
ਰਿਪੋਰਟ ਦੇ ਵਿੱਚ ਕੀ ਕੁਝ ਨਜ਼ਰ ਆਇਆ ਸਰ ਉਹਨੇ?
ਕੁਛ ਨਹੀਂ ਰਿਪੋਰਟ 'ਚ ਆਇਆ, ਬਸ ਫਾਹਾ ਲਿਆ ਹੋਇਆ ਬਸ ਇੱਦਾਂ ਹੀ।
ਸਰ ਕਿਹੜਾ ਥਾਣਾ ਲੱਗਦਾ?
ਥਾਣਾ ਲਾਡੋਵਾਲ।
ਸਰ ਨਾਮ ਕੀ?
ਅੰਮ੍ਰਿਤਪਾਲ ਸਿੰਘ।
ਬਿਲਕੁਲ, ਸੋ ਦੱਸਦੀ ਅੰਮ੍ਰਿਤਪਾਲ ਸਿੰਘ ਸਾਡੇ ਨਾਲ ਮੌਜੂਦ ਸੀਗੇ ਲਾਡੋਵਾਲ ਥਾਣੇ ਤੋਂ ਪ੍ਰਸ਼ਾਸਨਿਕ ਅਧਿਕਾਰੀ, ਜਿਨ੍ਹਾਂ ਵੱਲੋਂ ਅ, ਕਿਹਾ ਜਾਂਦਾ ਹੈ ਕਿ ਤਿੰਨ ਸਬਜੈਕਟਾਂ ਦੇ ਵਿੱਚ ਫੇਲ ਆਉਣ ਅ, ਕਰਕੇ ਨੌਜਵਾਨ ਦੀ ਜਿਹੜੀ ਹੈ, ਨੌਜਵਾਨ ਆਪਣੀ ਜੀਵਨ ਲੀਲਾ ਜਿਹੜਾ ਸਮਾਪਤ ਕਰ ਲੈਂਦਾ ਹੈ, ਉਹਦੀ ਅ, ਜਿਹੜਾ ਉਹ ਸੁਸਾਈਡ ਕਰ ਲੈਂਦਾ ਹੈ। ਸੋ ਦੱਸ ਦਈਏ ਕਿ ਇਹੋ ਜਿਹੇ ਜਿਹੜੇ ਕਦਮ ਚੱਕਣੇ ਕਿਤੇ ਨਾ ਕਿਤੇ ਕਾਫੀ ਮੰਦਭਾਗੀ ਹੋ ਸਕਦੇ ਨੇ, ਕਿਉਂਕਿ ਇੱਕ ਪਾਸੇ ਪਰਿਵਾਰ ਪਿੱਛੇ ਦੇਖਣਾ ਵੀ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਪਰਿਵਾਰ ਪੜ੍ਹਾਉਂਦਾ ਲਿਖਾਉਂਦਾ, ਇਸ ਤੋਂ ਬਾਅਦ ਸੁਪਨੇ ਜਿਹੜੇ ਪਰਿਵਾਰ ਦੇ ਬਹੁਤ ਹੁੰਦੇ ਨੇ, ਮਾਪਿਓ ਦੇ ਸੁਪਨੇ ਬਹੁਤ ਹੁੰਦੇ ਨੇ, ਪਰ ਇਹ ਸੁਪਨੇ ਜਿਹੜੇ ਨੇ ਟੁੱਟ ਜਾਂਦੇ ਨੇ। ਸੋ ਇਦਾਂ ਦੇ ਨੌਜਵਾਨਾਂ ਨੂੰ ਸਖਤ ਨਿਰਦੇਸ਼ ਨੇ ਤੇ ਉਹਨਾਂ ਵੱਲੋਂ ਉਹਨਾਂ ਨੂੰ ਸ- ਸਿੱਧੀ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਕਦਮ ਨਾ ਚੱਕੇ ਜਾਣ, ਕਿਉਂਕਿ ਪੇਪਰਾਂ ਦੇ ਵਿੱਚ ਫੇਲ ਹੋ ਜਾਣਾ ਤੇ ਦੁਬਾਰਾ ਵੀ ਪੇਪਰ ਜਿਹੜੇ ਹੋ ਸਕਦੇ ਨੇ, ਦੁਬਾਰਾ ਵੀ ਪੜ੍ਹਾਈ ਹੋ ਸਕਦੀ ਹੈ, ਪਰ ਇਹੋ ਜਿਹੇ ਬੇਖੌਫ ਕਦਮ ਜਿਹੜੇ ਨਹੀਂ ਚੱਕਣੇ ਚਾਹੀਦੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।